पांच ਪਿੰਡ ਇਹ ਪੰਚਾਇਤ ਪੈਂਦੇ ਮੰਡਿੰਦਰਪੁਰ ਦੀ ਮੰਡਿੰਦਰਪੁਰ ਦੇ ਨਾਮ ਪੰਚਾਇਤ ਆ ਛੋਟੇ ਛੋਟੇ ਪੰਜ ਪਿੰਡ ਐ ਇਸੋਂ ਦੇ ਰਾਮਗੜ੍ਹ ਛਾਹ ਵਾਲਾ ਕੋਤਪੂਰ ਰਾਮਗੜ੍ਹ ਇਹ ਸਾਰੇ ਪਿੰਡੇ ਇੱਕੇ ਪੰਚਾਇਤ ਪੈਂਦੇ ਆ ਇੱਕੋ ਗੁਰਦੁਆਰਾ ਸਾਡਾ ਜੀ ਨੁਕਸਾਨ ਬਹੁਤ ਹੁੰਦਾ ਜੀ ਗੁਰਦਾਰੇ ਕਮਰੇ ਸੀ ਇਹ ਸਾਰੇ ਪਾਣੀ ਨਾਲ ਟਹਿ ਗਏ ਨੇ ਇਹ ਜੀ ਸਾਡੇ ਪਾਣੀ ਔਨ ਕਰਕੇ ਕਮਰੇਾਂ ਦੇ ਬਹੁਤ ਨੁਕਸਾਨ ਹੋ ਗਿਆ ਸੀ ਅਹੀਂ ਇਹਨਾਂ ਗਾਡੀ ਅਰਦਾਸ ਬੇਨਤੀ ਕੀਤੀ ਇਹਨਾਂ ਮਨਜ਼ੂਰ ਕੀਤੀ ਆ ਤੇ ਸਾਡੇ ਮੰਡਿੰਦਰਪੁਰ ਦੇ ਸਾਰੇ ਇਲਾਕੇ ਦੇ ਪੰਜਾਂ ਪਿੰਡਾਂ ਦੇ ਕਮਰੇ ਚਾਰ ਕਰਕੇ ਸਾਨੂੰ ਦੇਣ ਲੱਗੇ ਆ ਜਦੋਂ ਅਸੀਂ ਪ੍ਰੋਗਰਾਮ ਕੋਈ ਕਰਦੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਸੀ। ਇਦਨੋਂ ਓਖਾ ਹੋਣਾ ਦੇਖਣ ਨੂੰ ਵੀ ਉਹ ਟੀ ਆ ਗੁਰੂ ਘਰ ਵੀ ਕਾਫੀ ਜ਼ਿਆਦਾ ਜਿਹੜੀ ਇਮਾਰਤ ਸੀਗਾ ਉਹਦਾ ਫਰਸ਼ ਬੈਠ ਗਿਆ ਜਿਵੇਂ ਇੱਥੇ ਪੁਰਾਣੇ ਕਮਰੇ ਸੀ ਦੋ ਤਿੰਨ ਉਹ ਵੀ ਥੋੜੇ ਨੁਕਸਾਨੇ ਗਏ ਸੀਗੇ ਤਾਂ ਸਾਨੂੰ ਨਾ ਪਿੰਡ ਵਾਲਿਆਂ ਵੱਲੋਂ ਮਤਲਬ ਕਿ ਕਾਫੀ ਸਮੇ ਤੋਂ ਰਿਕਵੈਸਟ ਆ ਰਹੀ ਸੀਗੀ ਇਹਦੇ ਬਾਰੇ ਪਿੰਡ ਮਾਨਿੰਦਰਪੁਰ ਸਾਰੀਆਂ ਸੰਗਤਾਂ ਵੱਲੋਂ ਸੰਯੁਗ ਦੇ ਨਾਲ ਜਥੇ ਬੰਦੀ ਖਾਲਸਾ ਐਂਡ ਵੱਲੋਂ ਨਵੇਂ ਮਕਾਨਾਂ ਦੀ ਸਾਰੀ ਕਰਨੀ ਹੈ ਖਾਲਸਾ ਐਂਡ ਵਾਲੇ ਸੱਚੀ ਪਾ ਸੇਵਾ ਕਰਉਣ ਲੱਗੇ ਨੇ ਉਹਦਾ ਇਹਨਾਂ ਦਾ ਹਿਸਾਨ ਧੰਨਵਾਦ ਕਰਦੇ ਸਾਰਾ ਇਲਾਕਾ ਸਾਰਾ ਪਿੰਡ ਖਾਲਸਾ ਐਂਡ ਵਾਲਿਆਂ ਦਾ ਬਹੁਤ ਬਹੁਤ ਇਹਨਾਂ ਦੀ ਮਿਹਰਬਾਨੀ ਸਾਡਾ ਇਲਾਕਾ ਇੱਥੇ ਪਾਣੀ ਦਾ ਕਰਕੇ ਗਰੀਬ ਇਲਾਕਾ ਤੇ ਸਾਡੀ ਪਹੁੰਚ ਨਹੀਂ ਪੈਂਦੀ ਜਿਹੜੇ ਕਰਕੇ ਅਸੀਂ ਇਹ ਇਹਨਾਂ ਦੇ ਗਾੜੀ ਅਰਦਾਸ ਬੇਨਤੀ ਕੀਤੀ ਇਨਾ ਸਾਡੀ ਮਨਜ਼ੂਰ ਕੀਤੀ ਉਸ ਕਰਕੇ ਨਾ ਹੁਣ ਪੁਰਾਣੇ ਕਮਰੇ ਢਾਗੇ ਨਵੇਂ ਕਮਰੇ ਤਿਆਰ ਕਰਕੇ ਸੰਦੇਣ ਲੱਗੇ ਆ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਿਆ ਬਾਪੇ ਬਾਬੇ ਗਰੰਟੀ ਸਾਹਿਬ ਵਿੱਚ ਫਾਰਸ਼ ਵੀ ਕਹੋ ਜਿਹਨਾਂ ਨੂੰ ਇੰਪਾਵਰਨਿੰਗ